ਕੀ ਨਾਮ ਹੈ ਜੀ?
ਚੰਨੋ ਦੇਵੀ।
ਕਿਹੜਾ ਪਿੰਡ ਹੈ ਜੀ?
ਗਾਗਾ ਜੀ।
ਕੀ ਦੁਰਘਟਨਾ ਘਟੀ ਤੁਹਾਡੇ ਨਾਲ?
ਸਾਡੇ ਨਾਲ ਜੀ ਮੀਂਹ ਜ਼ਿਆਦੇ ਤੀ ਜਿੱਦਣ ਉਦਣ ਜੀ ਆਹ ਤੇ ਡਿੱਗ ਪਈ ਜੀ। ਉਹ ਤਾਂ ਸ਼ੁਕਰ ਕਰ ਮੈਂ ਤੀ ਜੀ, ਤਾਂ ਕਰਕੇ ਬੱਚਤ ਰਹਿ ਗਈ, ਬੱਚੇ ਵੀ ਮੇਰੇ ਨਾਲ ਜੀ। ਤੇ ਆਹ ਇੱਕੋ ਲਖਤ ਡਿੱਗਿਆ ਜੀ ਕਮਰਾ, ਇਹ ਤਾਂ ਮੈਂ ਤੀ ਤਾਂ ਕਰਕੇ ਬੱਚਤ ਰਹਿ ਗਈ, ਨਹੀਂ ਮੇਰੇ ਉੱਤੇ ਡਿੱਗ ਸਕਦਾ ਜੀ। ਬਾਹਰ ਪੈਂਦੇ ਆ ਜੀ ਅਸੀਂ ਸਾਰੇ।
ਕਿੰਨਾ ਕਿੰਨਾ ਕੁ ਨੁਕਸਾਨ ਸੀਗਾ?
ਨੁਕਸਾਨ ਤਾਂ ਜੀ ਵਿੱਚ ਦੱਬੇ ਗਏ ਭਾਂਡੇ ਠਿੱਕਰ ਸਾਡਾ ਸਾਰਾ ਵਿੱਚ, ਕੱਪੜਾ ਲੀੜਾ ਸਾਰਾ ਹੀ ਵਿੱਚ ਹੀ ਦੱਬਿਆ ਗਿਆ ਜੀ। ਹਾਂ।
ਹੋਰ ਕੀ ਕੀ ਨੁਕਸਾਨ ਹੋਇਆ?
ਹੋਰ ਇੱਧਰ ਇੱਕ ਛੱਤ ਡਿੱਗ ਪਈ ਜੀ, ਇੱਧਰ ਇੱਧਰਲੇ ਕਮਰੇ ਦੀ ਜੀ ਵੀ ਇੱਕ ਛੱਤ ਡਿੱਗ ਪਈ। ਨਾਲ ਮੇਰੇ ਜੇਠ ਦਾ ਘਰ ਹੈ, ਇਹਦੇ ਭਾਈ ਦਾ, ਉਹ ਵੀ ਡਿੱਗਣ ਵਾਲਾ ਹੋ ਰਿਹਾ ਜੀ। ਉਹ ਵੀ ਬਾਹਰ ਪੈਂਦੇ ਨੇ, ਅਸੀਂ ਵੀ ਬਾਹਰ ਪੈਂਦੇ ਹਾਂ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਸਾਡੇ ਇੱਕ ਇੱਕ ਦੋ ਦੋ ਕਮਰੇ ਦੀ ਮਦਦ ਕੀਤੀ ਜਾਵੇ, ਸਾਨੂੰ ਕੋਈ ਬੈਠਣ ਨੂੰ ਹੋ ਜਾਊਗਾ ਮਾੜਾ ਜਿਹਾ ਸਹਾਰਾ ਜੀ।